ਆ ਮਿੰਟੂ ਜੀ, ਕੇਜਰੀਵਾਲ ਸਾਹਿਬ ਤੇ Manish Sisodia ਹੋਰਾਂ ਤੋਂ ਗੱਲਬਾਤ ਸ਼ੁਰੂ ਕਰ ਲਈਏ। ਹਾਲਾਂਕਿ ਇੱਕ ਤਾਂ ਬਿਆਨ ਕੇਜਰੀਵਾਲ ਸਾਹਿਬ ਹੋਰਾਂ ਦਾ ਗੈਂਗਸਟਰਾਂ ਦੇ ਬਾਰੇ ਆਇਆ ਹੋਇਆ ਸੀ, ਉਹ ਕਾਫੀ ਅੱਜ ਕੱਲ੍ਹ ਮੀਡੀਆ ਤੇ ਇੱਧਰ ਉੱਧਰ ਘੁੰਮ ਰਿਹਾ, ਪਰ ਉਸ ਤੋਂ ਬਿਨਾਂ ਕਹਿੰਦੇ ਕਿ ਦਿੱਲੀ ਵਿਧਾਨ ਸਭਾ ਨੇ ਉਹਨਾਂ ਨੂੰ ਕਿਹਾ ਕਿ ਤੇਰਾਂ ਨਵੰਬਰ ਨੂੰ ਥੋੜ੍ਹੇ ਜਿਹੇ ਦਰਸ਼ਨ ਦਿਓ ਜੀ। ਕੋਈ ਮਸਲਾ ਹੈ ਫਾਂਸੀ ਘਰ ਦੇ ਨਾਲ ਜੁੜਿਆ ਹੋਇਆ, ਕੋਈ ਕਹਿ ਰਿਹਾ ਟਿਫਨ ਰੂਮ ਹੈ, ਕੋਈ ਕਹਿੰਦਾ ਜੀ ਫਾਂਸੀ ਘਰ ਹੈ, ਤੇ ਸਾਨੂੰ ਤੇ ਸਮਝ ਨਹੀਂ ਆਈ ਵੀ ਉਹ ਕਿਹੜਾ ਰੂਮ ਹੈ। ਥੋੜ੍ਹਾ ਜਿਹਾ ਉਹਦੇ ਬਾਰੇ ਜਾਣਕਾਰੀ ਦਿਓ ਵੀ ਇਹ ਮਸਲਾ ਕੀ ਹੈ, ਕਾਹਦੇ ਵਾਸਤੇ ਉਹਨਾਂ ਨੋਟਿਸ ਭੇਜੇ ਹੋਏ ਨੇ।
ਪਹਿਲੀ ਗੱਲ ਤੇ ਇਹ ਹੈ ਕਿ ਜਿਹੜਾ ਇਹਨਾਂ ਨੇ ਗੈਂਗਸਟਰਾਂ ਦਾ ਕਿਹਾ ਸੀਗਾ ਕਿ ਸੱਤ ਦਿਨਾਂ ਦੇ ਵਿੱਚ ਵਿੱਚ ਪੰਜਾਬ ਛੱਡ ਦੇਣਾ, ਉਹਦੇ ਤੇ ਸੱਤ ਫੇਜ਼ ਦੇ ਵਿੱਚ ਸੱਤ ਦਿਨ ਦਾ ਇਹਨਾਂ ਨੇ ਟਾਈਮ ਦਿੱਤਾ ਸੀ, ਸੱਤ ਫੇਜ਼ ਜਾਂ ਮੁਹਾਲੀ ਦਾ।
ਹੂੰ ਜੀ।
ਉਹਦੇ ਵਿੱਚ ਕੋਈ ਰਿਟਾਇਰਡ ਅਧਿਕਾਰੀ ਰਹਿੰਦਾ ਸੀਗਾ ਤੇ ਉਹਨਾਂ ਨੇ ਤੀਹ ਗੋਲੀਆਂ ਮਾਰੀਆਂ ਨੇ ਉਹਦੇ ਘਰ ਦੇ ਅੱਗੇ ਆ ਕੇ, ਘਰ ਦੇ ਵਿੱਚ ਆ ਕੇ ਤੀਹ ਗੋਲੀਆਂ ਤੇ ਕਾਰ ਵੀ ਛਲਣੀ ਕਰਤੀ ਆ।
ਹੂੰ
ਸੱਤ ਦਿਨ ਦਾ ਅਲਟੀਮੇਟਮ ਤੇ ਸੱਤ ਸ਼ਾਇਦ ਘੰਟੇ ਵੀ ਨਹੀਂ ਪਏ ਤੇ ਸੱਤ ਫੇਜ਼ ਦੇ ਵਿੱਚ ਤੀਹ ਗੋਲੀਆਂ ਮਾਰ ਕੇ ਗਏ ਨੇ ਸ਼ਹਿਰ ਦੇ ਵਿੱਚ।
ਸੱਤ ਫੇਜ਼, ਹੂੰ ਚਾਰ ਗੁਣਾ ਤੋਂ ਵੀ ਵੱਧ ਹੋ ਗਈਆਂ ਜੇ ਆਪਾਂ ਸੱਤ ਦੇ ਹਿਸਾਬ ਨਾਲ ਲਾਈਏ ਤਾਂ।
ਮੈਥ ਮੇਰਾ ਬੜਾ ਕਮਜ਼ੋਰ ਰਿਹਾ, ਬਹੁਤ ਕਮਜ਼ੋਰ ਰਿਹਾ।
ਉਹ ਸੱਤ ਸੱਤ ਵਾਲਾ ਹਿਸਾਬ ਜਿਹਾ ਲੈ ਕੇ ਚੱਲ ਰਹੇ ਸੀ ਨਾ, ਜੇ ਸੱਤ ਚੌਕ ਅਠਾਈ ਤੋਂ ਵੀ ਵੱਧ ਗਈਆਂ ਤਾਂ।
ਹਾਂ, ਮੈਂ ਤੇ ਬਹੁਤ ਮੈਥ ਦੇ ਵਿੱਚ ਤਾਂ ਬਹੁਤ ਮੈਂ ਘਾਟੇ ਖਾਧੇ ਆ। ਤਾਂ ਖੈਰ ਇਹ ਹੁਣ ਤੁਸੀਂ ਹਿਸਾਬ ਲਾ ਲਓ ਕਿ ਸੱਤ ਦਿਨ ਦਾ ਅਲਟੀਮੇਟਮ, ਸੱਤ ਘੰਟੇ ਪਏ ਨਹੀਂ, ਸੱਤ ਫੇਜ਼ ਦੇ ਵਿੱਚ ਅਗਲੇ ਪਹੁੰਚ ਗਏ ਕਿ ਲੈ ਕਰ ਗੱਲ ਹੁਣ।
ਹੂੰ
ਬਈ ਮੈਂ ਅੱਗੇ ਕਿਹਾ, ਮੈਂ ਕਿਹਾ ਪੰਜਾਬ ਤੁਸੀਂ ਕਹਿੰਦੇ ਹੋ ਕਿ ਪੰਜਾਬ ਛੱਡ ਦਿਓ, ਪੰਜਾਬ ਛੱਡ ਕੇ ਤੇ ਬਾਹਰ ਬੈਠੇ ਨੇ ਜਿਹੜੇ ਜ਼ਿਆਦਾ ਆਪਦੇ ਗੈਂਗ ਚਲਾ ਰਹੇ ਆ, ਤੇ ਜਿਹੜੇ ਪੰਜਾਬ ਦੇ ਵਿੱਚ ਨੇ ਉਹ ਤਾਂ ਜੇਲ੍ਹਾਂ ਦੇ ਅੰਦਰੋਂ ਚਲਾਈ ਜਾਂਦੇ ਆ, ਲਓ ਕਰ ਲਓ ਕਿ ਉਹਨੂੰ ਭਾਂਡਾ ਕੇ ਛਣ ਕੇ ਆਏਗਾ, ਪੁਣ ਕੇ ਆਏਗਾ।
ਹੂੰ ਜੀ। ਹੂੰ ਹੂੰ ਹੂੰ
ਹੁਣ ਆਈਏ ਆ ਜਿਹੜੀ ਤੁਸੀਂ ਗੱਲ ਕਹੀ ਆ, ਇਹਦੇ ਵਿੱਚ ਸਰ ਮਾਮਲਾ ਪਤਾ ਕੀ ਹੁੰਦਾ ਹੈ, ਹਾਊਸ ਦੇ ਵਿੱਚ ਤੁਸੀਂ ਕੋਈ ਵੀ ਗਲਤ ਇਨਫੋਰਮੇਸ਼ਨ ਨਹੀਂ ਦੇ ਸਕਦੇ।
ਜੀ।
ਤੁਸੀਂ ਸਦਨ ਦੇ ਵਿੱਚ ਖੜ ਕੇ ਹਾਊਸ ਦੇ, ਹਾਊਸ ਕੀ ਹੁੰਦਾ? ਵਿਧਾਨ ਸਭਾ, ਲੋਕ ਸਭਾ, ਰਾਜ ਸਭਾ, ਉਹ ਹਾਊਸ ਹੈ, ਸਦਨ ਹੈ।
ਜੀ। ਹੂੰ
ਉਹਦੇ ਵਿੱਚ ਖੜ ਕੇ ਤੁਸੀਂ ਝੂਠ ਨਹੀਂ ਬੋਲ ਸਕਦੇ। ਜੇ ਫੜੇ ਗਏ ਤਾਂ ਉੱਥੇ ਜਿਹੜੀ ਉਹ ਹੁੰਦੀ ਹੈ ਨਾ, ਇੱਕ ਕਮੇਟੀ ਹੁੰਦੀ ਆ ਜਿਹੜੀ ਕਿ ਕਹਿ ਲਓ ਕਿ ਮਰਿਆਦਾ ਕਾਇਮ ਰੱਖਣ ਲਈ ਇਹ ਸਾਰੇ ਮਸਲੇ ਵਿਚਾਰਦੀ ਆ।
ਜੀ।
ਜਿਹੜਾ ਬੰਦਾ ਉਹਦੇ 'ਚ ਗਿਆ ਫਸ, ਫਿਰ ਉਹਦੀ ਮਤਲਬ ਕਿ ਜੇ ਕਹਿ ਲਓ ਤਾਂ ਖਲਾਸੀ ਬੜੀ ਔਖੀ ਹੁੰਦੀ ਆ।
ਹੂੰ
ਸੁਖਬੀਰ ਸਿੰਘ ਬਾਦਲ ਫਸ ਗਏ ਸੀਗੇ ਕਾਂਗਰਸ ਰਾਜ ਵੇਲੇ, ਇਸ ਤਰ੍ਹਾਂ ਦੀ ਪ੍ਰਿਵਿਲੇਜ ਕਮੇਟੀ ਜਿਹੜੀ ਹੁੰਦੀ ਹੈ ਨਾ, ਇੱਕ ਦੋ ਮਾਮਲੇ ਸੀਗੇ, ਪਰ ਕਿਉਂਕਿ ਚੱਚਾ ਜਾਨ ਬੈਠੇ ਸਨ ਸੱਤਾ 'ਚ, ਰਵਾਇਤੀ ਪਾਰਟੀਆਂ ਦਾ ਕੁਝ ਰਵੱਈਆ ਜਿਹੜਾ ਹੁੰਦਾ ਹੈ ਨਾ, ਉਹ ਠੀਕ ਇੱਕ ਦੂਜੇ ਪ੍ਰਤੀ ਨਾ ਉਦਾਰਵਾਦੀ ਜਿਹਾ ਰਹਿ ਜਾਂਦਾ ਹੈ।
ਹੂੰ ਜੀ।
ਹੁਣ ਇੱਧਰ ਕੀ ਆ ਕਿ ਇਹਨਾਂ ਨੇ ਨਾ ਇੱਕ ਬੰਦੇ ਨੂੰ ਬੜਾ ਵਾਹਣੇ ਪਾਇਆ ਸੀਗਾ ਜਦੋਂ ਇਹ ਦਿੱਲੀ 'ਚ ਸੱਤਾ 'ਚ ਹੁੰਦੇ ਸੀ, ਉਹਦਾ ਨਾਂ ਸੀ ਵਿਜੇਂਦਰ ਗੁਪਤਾ।
ਹੂੰ
ਉਹਨੂੰ ਇੱਕ ਦੋ ਵਾਰੀ ਤੇ ਉਹ ਜਿਹੜੇ ਮਾਰਸ਼ਲ ਹੁੰਦੇ ਆ ਚੁੱਕ ਕੇ ਬਾਹਰ ਹੀ ਸੁੱਟ ਆਏ ਸਨ। ਉਹ ਦੋ ਤਿੰਨ ਜਣੇ ਤੇ ਸੀਗੇ ਭਾਜਪਾ ਵਾਲੇ ਉਹਨਾਂ ਦਿਨਾਂ ਦੇ ਵਿੱਚ, ਉਹਨਾਂ ਦਾ ਕੀ ਗੱਲ ਦਾ ਸੀ, ਉਹਨਾਂ ਦਾ ਕੱਖ ਨਹੀਂ ਸੀ ਵਟਿਆ ਜਾਂਦਾ।
ਜੀ ਜੀ। ਹੂੰ
ਉਹ ਜਦੋਂ ਇਹ ਜੀ ਕਰਦਾ ਸੀਗਾ ਚੁੱਕ ਕੇ ਕਹਿੰਦੇ ਨਾਲ ਬਾਹਰ ਸੁੱਟੋ ਯਾਰ, ਰੌਲਾ ਪਾਉਂਦਾ ਐਵੇਂ ਮਰੀ ਜਾਂਦੇ ਨੇ ਅੱਠ ਵੱਠ।
ਜੀ। ਹੂੰ
ਅੱਛਾ, ਉਹਨਾਂ ਨੂੰ ਚੁੱਕ ਕੇ ਉਹ ਬਾਹਰ ਸੁੱਟ ਆਉਂਦੇ ਸੀ।
ਜੀ।
ਉਹਨਾਂ ਨੂੰ ਮਜ਼ਾ ਆਉਂਦਾ ਸੀ ਵੀ ਚੱਲ ਦੋ ਤਿੰਨ ਜਣੇ ਹੈਗੇ ਆ, ਸਾਡਾ ਕੀ ਇੱਥੇ, ਹਾਂਜੀ, ਨਗਾਰਿਆਂ ਦੇ ਸ਼ੋਰ ਦੇ ਵਿੱਚ ਸਾਡਾ ਤੂਤਲੀਆਂ ਦਾ ਕੀ ਵੱਟਿਆ ਜਾਣਾ, ਚਲੋ ਇੱਕ ਖਬਰ ਲੱਗ ਜਾਏਗੀ, ਦੋ ਖਬਰਾਂ ਲੱਗ ਜਾਣਗੀਆਂ।
ਫੋਟੋ ਆ ਜਾਂਦੀ, ਨਾ ਆ ਜਾਂਦਾ। ਜੀ ਜੀ।
ਹੁਣ ਅਗਲੇ ਆ ਗਏ ਪਾਵਰ ਦੇ ਵਿੱਚ, ਸੱਤਾ ਦੇ ਵਿੱਚ ਆ ਗਏ ਆ। ਇਹ ਉੱਥੋਂ ਤੁਹਾਨੂੰ ਪਤਾ ਹੀ ਆਸੇ-ਪਾਸੇ ਹੋ ਗਏ।
ਹੂੰ।
ਜਿਹੜੇ ਹੁੰਦੇ ਆ ਨਾ ਵੈਲੀ ਬੰਦੇ ਹੁੰਦੇ ਆ, ਉਹ ਜਦੋਂ ਇਕੱਠੇ ਹੋ ਕੇ ਪੈਂਦੇ ਆ ਤੇ ਫਿਰ ਲਾਲਾ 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 ਕਰਾ ਦਿੰਦੇ। ਫਿਰ ਜਦੋਂ ਪੁਲਿਸ ਇਕੱਠੀ ਹੋ ਕੇ ਪੈਂਦੀ ਆ, ਫਿਰ ਉਹ ਨੱਸ ਜਾਂਦੇ ਆ ਆਸੇ-ਪਾਸੇ।
ਹੂੰ।
ਉਹ ਕਹਿੰਦੇ ਯਾਰ ਆਸੇ-ਪਾਸੇ ਹੋ ਜਾਓ ਚਾਰ ਦਿਨ, ਹੁਣ ਜਿਹੜਾ ਆ ਗਿਆ ਕਾਬੂ ਖੜਕੈਂਤੀ ਬੜੀ ਹੋਏਗੀ।
ਜੀ। ਹੂੰ।
ਇੱਦਾਂ ਲੀਡਰ ਹੁੰਦੇ ਆ, ਵੱਡੇ ਲੀਡਰ ਹੁੰਦੇ। ਇੱਕ ਸਟੇਟ ਦੇ ਵਿੱਚੋਂ ਕੰਮ ਖਰਾਬ ਹੋਇਆ, ਉਹ ਕਹਿੰਦੇ ਆਸੇ-ਪਾਸੇ ਹੋ ਜਾਓ।
ਜੀ।
ਆ ਕਾਂਗਰਸ ਵਾਲੇ ਵੀ ਐਂ ਕਰਦੇ ਆ।
ਹੂੰ ਹੂੰ।
ਆਪਦੇ ਮਤਲਬ ਕਿ ਕੋਈ ਸੀਨੀਅਰ ਸੁਨੀਅਰ ਲੀਡਰ ਜਿਹੜਾ ਹੋਵੇ, ਉਹਨੂੰ ਕਹਿੰਦੇ ਲੈ ਤੂੰ ਫਲਾਣੇ ਪ੍ਰਦੇਸ਼ ਕਾ ਇੰਚਾਰਜ ਲੱਗ ਜਾ, ਜਿੱਥੇ ਸਰਕਾਰ ਚੱਲਦੀ ਹੋਵੇ।
ਜੀ।
ਤਾਂ ਹੁਣ ਇਹ ਜਿਹੜਾ ਹਾਲ ਆ, ਇਹ ਜਿਹੜਾ ਆਲਮ ਆ, ਉਹ ਇਸ ਗੱਲ ਤੋਂ ਦਿਲਚਸਪ ਹੋ ਗਿਆ ਕਿ ਜਿਸ ਤਰ੍ਹਾਂ ਦੀ ਕਮੇਟੀ ਦਾ ਮੈਂ ਤੁਹਾਨੂੰ ਜ਼ਿਕਰ ਕੀਤਾ ਕਿ ਜੇ ਤੁਸੀਂ ਝੂਠ ਮਾਰਦੇ ਹੋ, ਗੁੰਮਰਾਹ ਕਰਦੇ ਹੋ, ਤਾਂ ਉਹ ਕਮੇਟੀ ਜਿਹੜੀ ਹੈ ਉਹ ਤਲਬ ਕਰ ਲੈਂਦੀ ਹੈ। ਇਹ ਤਲਬੀ ਹੈ ਇਹਨਾਂ ਦੀ।
ਹੂੰ।
ਦੋਨੇ ਪੁਰਾਣੇ ਜੁੰਡੀ ਦੇ ਯਾਰ, ਦੋਨੇ ਇੱਕੋ ਵੇਲੇ ਤਲਬ, ਚਲੋ ਆਓ ਦਿਓ ਜਵਾਬ।
ਜੀ।
ਅਸਲ 'ਚ ਇਹਨਾਂ ਨੇ ਕੀ ਕੀਤਾ ਸੀਗਾ ਕਿ ਬਾਈ ਦੇ ਵਿੱਚ ਬੜੇ ਧੂਮ ਧੜੱਕੇ ਦੇ ਨਾਲ ਆਖਿਆ ਕਿ ਆ ਜਿਹੜਾ ਬਈ ਮਤਲਬ ਕਿ ਕਮਰਾ ਹੈ ਨਾ, ਇਹ ਫਾਂਸੀ ਵਾਲਾ ਹਾਤਾ ਹੁੰਦਾ ਸੀ, ਫਾਂਸੀ ਵਾਲਾ ਖੂਹ ਹੁੰਦਾ ਸੀ ਅੰਗਰੇਜ਼ਾਂ ਦਾ, ਗੋਰਿਆਂ ਦਾ।
ਹੂੰ। ਜੀ।
ਇਹਨਾਂ ਨੇ ਪੂਰਾ ਉੱਥੇ ਤਾਮ ਝਾਮ ਯਾਨੀ ਕੀਤਾ। ਤੇ ਤੁਹਾਨੂੰ ਪਤਾ ਈਵੈਂਟ ਮੈਨੇਜਮੈਂਟ ਦੇ ਵਿੱਚ ਤੇ ਉਸਤਾਦ ਲੋਕ ਨੇ, ਵਾਹ ਉਸਤਾਦ ਵਾਹ ਤਾਜ ਬੋਲੀਏ, ਮਸ਼ਹੂਰੀ ਆਉਂਦੀ ਹੁੰਦੀ ਸੀਗੀ ਨਾ, ਤਾਂ ਉਹ ਕਹਿੰਦੇ ਵਾਹ ਉਸਤਾਦ ਵਾਹ ਕੇਜਰੀਵਾਲ ਬੋਲੀਏ ਬਸ।
ਹੂੰ। ਜੀ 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 ਬਿਲਕੁਲ। ਮੈਂ ਅੱਜ ਮੈਨੂੰ ਪੜ੍ਹਿਆ ਵੀ ਉਦੋਂ ਹੀ ਉਦਘਾਟਨ ਵਾਲਾ ਕੰਮ ਸ਼ੁਰੂ ਹੋ ਗਿਆ ਸੀ, ਕੰਮ ਬਾਈ 'ਚ ਹੀ।
ਹਾਂ, ਫਾਂਸੀ ਦੇ ਕੋਠਿਆਂ ਦਾ ਵੀ ਉਦਘਾਟਨ ਕਰੀ ਜਾਂਦੇ ਨੇ।
ਉਹ ਉਦਘਾਟਨ ਤੋਂ ਹੀ ਰੌਲਾ ਪਿਆ ਮੈਨੂੰ ਲੱਗਦਾ ਵੀ।
ਹਾਂਜੀ, ਅੱਛਾ, ਹੁਣ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਸ਼ਿਕਾਇਤ ਕਰਤੀ ਆ ਗੁਪਤਾ ਵਰਗਿਆਂ ਨੇ ਵੀ ਜਾਂਚ ਕਰੋ ਇਹਦੀ, ਇਹ ਤੇ ਟਿਫਨ ਰੂਮ ਹੈ, ਇਹਦੇ ਚ ਤਾਂ ਕੋਈ ਹੈ ਨਹੀਂ।
ਜੀ।
ਉਹਨਾਂ ਨੇ ਹਿਸਟੋਰੀਕਲੀ ਕੋਈ ਉਹਨਾਂ ਨੇ ਤੱਥ ਇਕੱਠੇ ਕੀਤੇ, ਉਹਨਾਂ ਆਖਿਆ ਆ ਜਾਓ ਕੇਜਰੀਵਾਲ ਸਾਹਿਬ, ਹੁਣ ਤੁਸੀਂ ਕਿਤਾਬਾਂ ਚਾਈ ਲਿਆਓ।
ਜੀ।
ਚਾਰ ਕਿਤਾਬਾਂ ਪੜ੍ਹ ਕੇ ਹੱਥ ਡਾਂਗਾ ਸੋਟੇ ਫੜ ਕੇ ਕੋਈ ਆਸ਼ਿਕ ਨਹੀਂ ਬਣ ਜਾਂਦਾ।
ਹੂੰ। ਯਾਸ਼ ਜੀ ਜੀ।
ਉਹ ਕਹਿੰਦੇ ਲੈ ਆ ਜਾਓ, ਚਾਰ ਕਿਤਾਬਾਂ ਤੁਸੀਂ ਨਾ ਪੜ੍ਹ ਕੇ ਹੱਥ 'ਚ ਫੜ ਕੇ ਆ ਜਾਓ, ਫੇਰ ਕਰਦੇ ਆਂ ਗੱਲਾਂ।
ਹੂੰ। ਜੀ।
ਆ ਜਾ ਤੂਤਾਂ ਵਾਲੇ ਖੂਹ ਤੇ ਤੇ ਗੱਲਾਂ ਕਰੀਏ ਮੂੰਹ ਤੇ, ਵੀ ਉੱਥੇ ਗੱਲਾਂ ਕਰਦੇ ਆਂ।
ਹੂੰ।
ਹੁਣ ਤੁਸੀਂ ਦੱਸੋ ਕਿ ਇੱਥੇ ਕਿਹੜਾ ਖੂਹ ਸੀਗਾ।
ਜੀ।
ਹੁਣ ਵੇਖੋ ਬਈ, ਕਈ ਵਾਰ ਆਪਾਂ ਕਹਿੰਦੇ ਆ ਨਾ ਕਿ ਲਾਂਘ ਪੁੱਟੀ ਤੇ ਅੱਗੋਂ ਖੂਹ 'ਚ ਡਿੱਗੇ, ਤੇ ਖੂਹ 'ਚ ਡਿੱਗਿਆ ਕਹਿੰਦੇ ਵੈੜਕਾ ਖੱਸੀ ਕਰਨਾ ਬੜਾ ਸੌਖਾ ਹੁੰਦਾ।
ਹੂੰ।
ਇਹ ਖੂਹ 'ਚ ਡਿੱਗ ਪਿਆ ਵੈੜਕਾ ਤੇ ਲੱਗਦੇ ਹੱਥੀਂ ਹੁਣ ਖੱਸੀ ਵੀ ਕਰ ਦਿਓ।
ਹੂੰ। ਜੀ ਜੀ ਬਿਲਕੁਲ।
ਇਹ ਕਹਾਵਤ ਹੈ, ਮੈਂ ਨਹੀਂ ਆਪਦੇ ਕੋਲੋਂ ਕਹਿ ਰਿਹਾ।
ਨਹੀਂ, ਸਹੀ ਗੱਲ ਹੈ।
ਹਾਂ, ਕਿਤੇ ਖੱਸੀ ਸ਼ਬਦ ਨੂੰ ਤੁਸੀਂ ਹਾਈਲਾਈਟ ਕਰ ਲਓ।
ਨਹੀਂ, ਮੈਂ ਉਸ ਤੋਂ ਨਹੀਂ, ਪਰ ਮੈਂ ਫਸੇ ਦੀ ਗੱਲ ਜ਼ਰੂਰ ਸਮਝਦਾ ਵੀ ਜਦੋਂ ਫਸ ਗਿਆ ਕੋਈ ਵੀ ਹੋਵੇ।
ਹਾਂਜੀ, ਫਸੇ ਦਾ ਫਿਰ ਵੱਤਰ ਵਾਇਆ ਹੀ ਜਾਂਦਾ ਜੀ ਕੁੱਲ ਮਿਲਾ ਕੇ।
ਜੀ।
ਤਾਂ ਲਿਹਾਜ਼ਾ ਸਿਸੋਦੀਆ ਤੇ ਕੇਜਰੀਵਾਲ ਪਹਿਲਾਂ ਹੀ ਕੇਸਾਂ ਦੇ ਵਿੱਚ ਫਸੇ ਹੋਏ ਨੇ, ਜੇਲ੍ਹਾਂ ਦੀਆਂ ਯਾਤਰਾਵਾਂ ਹੋ ਚੁੱਕੀਆਂ ਨੇ, ਦੋਨੇ ਹੀ ਪੰਜਾਬ ਦੇ ਵਿੱਚੋਂ ਬਈ ਦਾਣਾ ਪਾਣੀ ਜਿਹੜਾ ਆਪਣਾ ਅੱਜਕੱਲ੍ਹ ਚੁਗ ਰਹੇ ਨੇ, ਸੁੱਖ ਸਹੂਲਤਾਂ ਲੈ ਰਹੇ ਨੇ, ਆਨੰਦ ਲੈ ਰਹੇ ਨੇ, ਤਾਂ ਹੁਣ ਦੋਨਾਂ ਨੂੰ ਹੀ ਇੱਕੋ ਵੇਲੇ ਤਲਬ ਕਰ ਲਿਆ ਗਿਆ।
ਹੂੰ। ਜੀ ਜੀ।
ਤੇ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਜਿਹੜੀ ਇਸ ਤਰ੍ਹਾਂ ਦੀ ਹੁੰਦੀ ਹੈ ਨਾ ਕਮੇਟੀ ਹੁੰਦੀ ਆ, ਇਹ ਬੜੀ ਕਸੂਤੀ ਫਸਾ ਲੈਂਦੀ ਆ ਜਦੋਂ ਫਸਾਉਣ ਤੇ ਆਉਂਦੀ ਆ।
ਹੂੰ।
ਤਾਂ ਬਹਰਹਾਲ ਇਹਨਾਂ ਨੇ ਜਾਣਾ ਤੇਰਾਂ ਨਵੰਬਰ ਤੁਸੀਂ ਦੱਸਿਆ, ਬਸ ਠੀਕ ਹੈ ਜੀ।
ਹਾਂਜੀ ਹਾਂਜੀ, ਤੇਰਾਂ ਨਵੰਬਰ।
ਆ ਚੌਦਾਂ ਨੂੰ ਰਿਜ਼ਲਟ ਆਉਣਾ ਮੈਨੂੰ ਲੱਗਦਾ ਤਰਨ ਤਾਰਨ ਵਾਲਾ, ਉਦੋਂ ਪਹਿਲਾਂ ਯਾਰ ਦਾ ਗੇੜਾ ਜਿਹੜਾ ਉਹ ਇੱਕ ਚੰਡੀਗੜ੍ਹ ਦਾ ਤੇ ਵੱਜ ਹੀ ਜਾਏਗਾ।
ਹੂੰ। ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਦੋਸਤੋ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਦੋਸਤਾਂ ਦਾ।
ਹਾਂਜੀ,
ਜਟਵੈੜ ਬਾਈ, ਕ੍ਰਿਸ਼ਨ ਜੀ, ਰਜਿੰਦਰ ਸਿੰਘ ਜੀ, ਦਿਲਰਾਜ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਕਮੈਂਟ ਭਰਾ ਅਸੀਂ ਪੜ੍ਹ ਲਿਆ ਸੀ ਪਹਿਲੀ ਵਾਰੀ 'ਚ ਹੀ, ਤੇ ਨਾ ਕਰਿਆ ਕਰੋ ਇਦਾਂ ਦੇ ਕੰਮ, ਵਾਰੀ ਵਾਰੀ ਕਮੈਂਟ ਨਾ ਕਰਿਆ ਕਰੋ, ਦੂਜੇ ਦੋਸਤ ਡਿਸਟਰਬ ਹੋ ਜਾਂਦੇ ਨੇ। ਰਾਜਕੁਮਾਰ ਜੀ, ਬਹੁਤ ਬਹੁਤ ਸ਼ੁਕਰ ਜੀ, ਸ਼ੁਕਰ ਜੀ ਤੁਹਾਡਾ, ਮਿਹਰਬਾਨੀ ਜੀ, ਸ਼ੁਕਰੀਆ ਜੀ। ਤਰਸੇਮ ਭੁੱਲਰ ਜੀ ਕਹਿ ਰਹੇ ਨੇ ਕਿ ਕਦੇ ਦਾਦੇ ਦੀਆਂ ਤੇ ਕਦੇ ਪੋਤੇ ਦੀਆਂ। ਬਿਲਕੁਲ ਜੀ, ਉਹੀ ਗੱਲ ਹੋ ਗਈ ਇੱਥੇ ਵੀ, ਕਦੇ ਕਿਸੇ ਦਾ ਮੌਕਾ ਆ ਜਾਂਦਾ, ਕਦੇ ਕਿਸੇ ਦਾ ਆ ਜਾਂਦਾ। ਤੇ ਜੋਰਾਵਰ ਢਿੱਲੋਂ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਤਰਨ ਤਾਰਨ ਦੀ ਆਪਾਂ ਗੱਲਬਾਤ ਜ਼ਰੂਰ ਕਰਦੇ ਹਾਂ ਜੀ। ਤੇ ਨਾਇਬ ਸੈਣੀ ਦਾ ਵੀ ਕਹਿ ਰਹੇ ਸੀਗੇ ਕਿ ਭਾਈ ਉਹਨਾਂ ਨੇ ਵੀ ਪਹੁੰਚਣਾ ਜੀ, ਪਹੁੰਚ ਗਏ ਹੋਣੇ ਆ। ਆਪਾਂ ਚੱਲਦੇ ਹਾਂ ਤਰਨ ਤਾਰਨ ਤੇ ਹੌਲੀ ਹੌਲੀ, ਪਰ ਉਸ ਤੋਂ ਪਹਿਲਾਂ
ਇੱਕ ਸੱਜਣ ਕਹਿ ਰਹੇ, ਉਹ ਕਹਿੰਦੇ ਕਿ ਬੜਾ ਫਰਕ ਪੈ ਗਿਆ ਜੀ ਬਾਈ ਤੋਂ ਪੱਚੀ ਤੱਕ। ਉਹ ਹੁਣ ਇਹਨਾਂ ਦੇ ਇਹਨਾਂ ਨੂੰ ਵੇਖ ਕੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਲੋਕ ਚੈਨਲ ਬਦਲ ਲੈਂਦੇ ਆ।
<laughs> ਜੀ।
ਵੀ ਕੋਈ ਸਮਾਂ ਸੀਗਾ ਕਿ ਲੋਕ ਖੜ ਕੇ, ਬਿਲਕੁਲ ਤੁਸੀਂ ਨਾ ਇੱਕ ਚੀਜ਼ ਨੋਟ ਕਰੋ ਕਿ ਅਰਵਿੰਦ ਕੇਜਰੀਵਾਲ ਨੂੰ ਮੈਂ ਅੱਗੇ ਵੀ ਸ਼ਾਇਦ ਤੁਹਾਨੂੰ ਦੱਸਿਆ ਕਿ ਮੈਂ ਇਹਨਾਂ ਦੀਆਂ ਕਾਫੀ ਰੈਲੀਆਂ ਰੂਲੀਆਂ ਸ਼ੁਰੂ ਦੇ ਵਿੱਚ ਨਾ ਕਵਰ ਕੀਤੀਆਂ ਨੇ। ਉਸ ਵੇਲੇ ਅਸੀਂ ਫੀਲਡ 'ਚ ਕੰਮ ਕਰਦੇ ਸਾਂ ਤੇ ਮੈਂ ਖੁਦ ਵੇਖਿਆ ਕਿ ਕਈਆਂ ਨੂੰ ਹਿੰਦੀ ਦੀ ਭਾਸ਼ਾ ਦੀ ਸਮਝ ਤੇ ਆਉਂਦੀ ਨਹੀਂ ਸੀ, ਤਦ ਵੀ ਲੋਕ ਕਹਿੰਦੇ ਸੀ ਕੇਸਰੀਵਾਲ ਨੂੰ ਸੁਣਨਾ ਹੈ।
ਹੂੰ। ਜੀ।
ਅਰਵਿੰਦ ਕੇਜਰੀਵਾਲ ਨੂੰ ਪਿੰਡਾਂ 'ਚ ਕੇਸਰੀਵਾਲ ਕਿਹਾ ਜਾਂਦਾ ਸੀਗਾ।
ਹੂੰ।
ਇਹ ਆਉਂਦੇ, ਮਾਈਕ ਲੈਂਦੇ, ਮਤਲਬ ਕਿ ਛੋਟਾ ਜਿਹਾ ਮੰਚ ਹੁੰਦਾ, ਪਿੰਡਾਂ ਵਾਲੇ ਮਤਲਬ ਕਿ ਅੱਧੀਆਂ ਕੁ ਗੱਲਾਂ ਸਮਝ ਲੈਂਦੇ, ਊਂ ਹੀ ਮੰਤਰ ਮੁਗਧ ਹੋਏ ਰਹਿੰਦੇ ਵੀ ਕੇਜਰੀਵਾਲ ਹੈ ਯਾਰ। ਅੱਜ ਤੁਸੀਂ ਵੇਖੋ ਕਿ ਕੇਜਰੀਵਾਲ ਇਹ ਕਹਿ ਰਿਹਾ ਕਿ ਮੈਂ ਸੱਤਾਂ ਦਿਨਾਂ 'ਚ ਗੈਂਗਸਟਰ ਖਤਮ ਕਰ ਦਿਆਂਗਾ, ਛੱਡ ਕੇ ਭੱਜ ਜਾਣ, ਤੇ ਥੱਲੇ ਰਿਐਕਸ਼ਨ ਦੇਖੋ ਲੋਕਾਂ ਦੀਆਂ, ਸਮਾਈਲੀਆਂ ਦੇਖੋ ਵੀ ਜਿਹੜੇ ਲੀਡਰ ਜਿਹੜੇ ਲੀਡਰ ਦੀ ਗੱਲ ਵੀ ਨਹੀਂ ਸੀ ਸਮਝ ਆਉਂਦੀ ਤੇ ਲੋਕ ਐ ਬੈਠੇ ਹੁੰਦੇ ਸੀ, ਇੱਧਰ ਦੇਖੋ ਐ।
ਜੀ ਜੀ ਜੀ, ਮੈਨੂੰ ਵੀ ਸਮਾਈਲ ਆਈ ਹੈ। ਹੂੰ। ਹੂੰ।
ਇਹ ਸਰ ਬਹੁਤ ਵੱਡੀ ਪ੍ਰਾਪਤੀ ਹੁੰਦੀ ਹੈ ਲੀਡਰ ਦੀ ਕਿ ਉਹ ਤੁਹਾਡੀ ਮਾਂ ਬੋਲੀ 'ਚ ਨਹੀਂ ਬੋਲ ਰਿਹਾ।
ਜੀ ਜੀ ਜੀ, ਬਿਲਕੁਲ। ਹੂੰ।
ਅਰਵਿੰਦ ਕੇਜਰੀਵਾਲ ਪੰਜਾਬੀ ਤੇ ਬੋਲਦੇ ਹੀ ਨਹੀਂ, ਅਰਵਿੰਦ ਕੇਜਰੀਵਾਲ ਹਿੰਦੀ 'ਚ ਗੱਲ ਕਰਦੇ ਅੱਧ ਪਚੱਧੀ।
ਜੀ
ਆਪਣੇ ਤੇ ਤੁਹਾਨੂੰ ਪਤਾ ਪੂਰਬੀਆਂ ਦੇ ਨਾਲ ਜਦੋਂ ਹਿੰਦੀ ਬੋਲਦੇ ਹੋਣ ਤੇ ਹਿੰਦੀ ਖੁਦ ਜਿਹੜੀ ਆ ਉਹ ਬੜਾ ਮਾਣ ਮਹਿਸੂਸ ਕਰਦੀ ਆ। ਆਪਣੇ ਤੇ ਚੰਦੂ ਮਾਜਰਾ ਸਾਹਿਬ ਦੀ ਹਿੰਦੀ ਬੜੀ ਕਹਿ ਲਓ ਕਿ ਪ੍ਰਸਿੱਧ ਹੈ।
ਜੀ।
ਮਤਲਬ ਕਿ ਆਪਣੀ ਕੀ ਮੇਰੀ ਮੈਂ ਜੇ ਬੋਲਣੀ ਸਟਾਰਟ ਕਰਦਾ ਕਿਤੇ ਆਪਾਂ ਵੀ ਉਦਾਂ ਹੀ।
ਆਪਾਂ ਵੀ ਉਵੇਂ ਹੀ ਬੋਲਦੇ ਹਾਂ ਜੀ, ਮਿਕਸ ਹੀ ਹੋ ਜਾਂਦਾ।
ਹੁਣ ਮੇਰੀ ਘਰ ਵਾਲੀ ਅੱਛੀ ਖਾਸੀ ਬੋਲ ਲੈਂਦੀ ਆ, ਉਹ ਚੰਡੀਗੜ੍ਹੋਂ ਆ, ਤੇ ਉਹ ਜਦੋਂ ਕਿਤੇ ਮੈਂ ਮੰਨ ਲਓ ਬੋਲਣ ਦਾ ਯਤਨ ਕਰਾਂ ਤੇ ਉਹਦਾ ਹਾਸਾ ਆ ਜਾਂਦਾ।
ਹੂੰ। ਜੀ।
ਤਾਂ ਮਤਲਬ ਕਿ ਇਹ ਸਾਰਾ ਕੁਛ ਆ ਕਿ ਬਈ ਹੁਣ ਅੱਜ ਦੇਖੋ, ਜੇ ਉਹ ਕੋਈ ਵੱਡੀ ਗੱਲ ਕਰ ਰਹੇ ਨੇ, ਸੀਰੀਅਸ ਗੱਲ ਕਰ ਰਹੇ ਨੇ, ਪੰਜਾਬ ਦੇ ਕਿਸੇ ਸੰਕਟ ਦੀ ਗੱਲ ਕਰਦੇ, ਤਾਂ ਲੋਕ ਥੱਲੇ ਸਮਾਈਲੀਆਂ ਛੱਡੀ ਜਾਂਦੇ ਨੇ।
ਹੂੰ।
ਇੱਕ ਹਜ਼ਾਰ ਰਿਐਕਸ਼ਨ ਤੇ ਅੱਠ ਸੌ ਸਮਾਈਲੀ ਹੈ ਕਿ ਵੀਰੇ ਬਸ ਕਰ, ਬਸ ਕਰ। ਉਹ ਜਿਵੇਂ ਬਿੰਦਰਖੀਆ ਕਹਿੰਦੇ ਨੇ, ਲੋਕੀ ਕਹਿੰਦੇ ਬਸ ਕਰ, ਬਸ ਕਰ, ਵਿਹੜੇ ਵਿੱਚ ਆ ਗਿਆ ਭੁਚਾਲ।
ਹੂੰ।
ਇਹ ਕਹਿੰਦੇ ਕਿ ਬਾਈ ਪੰਜਾਬ 'ਚ ਭੁਚਾਲ ਆਇਆ ਪਿਆ, ਬਸ ਤੁਸੀਂ ਸੁੱਟ ਸੁੱਟ ਕੇ, ਸੁੱਟ ਸੁੱਟ ਕੇ, ਮਾਂ ਦੇ ਪੁੱਤੋ ਇੰਨੇ ਸੁੱਟੇ, ਇੰਨੇ ਸੁੱਟੇ ਆ ਕਿ ਵੀ ਭੁਚਾਲ ਹੀ ਆਇਆ ਪਿਆ, ਡਿੱਗਦਾ ਪੱਥਰਾਂ ਵਾਂਗੂ ਡਿੱਗੀ ਜਾਂਦੇ ਨੇ, ਤੁਹਾਡੇ ਚੌਰਸ ਰਿੜੀ ਜਾਂਦੇ ਤੁਸੀਂ।
ਹੂੰ।